ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਅਸੀਂ ਪੰਜਾਬ ਜਿਹੜੀਆਂ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਿਹੜੇ ਨਵੇਂ ਨੋਟੀਫਿਕੇਸ਼ਨ ਆਏ ਹੋਏ ਆ ਰਿਜ਼ਲਟ ਸੰਬੰਧੀ, ਉਸ ਦੇ ਰਿਗਾਰਡਿੰਗ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਦੇਖੋ, ਪਹਿਲਾਂ ਉਹਨਾਂ ਨੇ final answer key of written exam set A, B, C, D held on ten zero eight two zero twenty five for the post of field investigator, advertisement number zero seven ਦੀਆਂ ਆਨਸਰ ਕੀਆਂ ਦਾ ਪਾਇਆ ਆ, ਫਾਈਨਲ ਆਨਸਰ ਕੀ ਦਾ। ਉਸ ਤੋਂ ਬਾਅਦ ਨੀਚੇ ਰਿਜ਼ਲਟ ਦਾ ਪਾਇਆ ਆ। ਚਲੋ ਆਪਾਂ ਸਿੱਧਾ ਰਿਜ਼ਲਟ ਚੈੱਕ ਕਰਦੇ ਹਾਂ। ਸੋ ਇਸ ਨੂੰ ਅਸੀਂ ਡਾਊਨਲੋਡ ਤੇ ਲਾਤਾ ਹੈ, ਡਾਊਨਲੋਡਿੰਗ ਹੁੰਦੀ ਪਈ ਆ। ਤੇ ਅਗਰ ਤੁਸੀਂ ਚੈਨਲ 'ਤੇ ਬਿਲਕੁਲ ਸਹੀ ਤੇ ਅਥੈਂਟਿਕ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਾਣਕਾਰੀ ਇਹ ਜਿਹੜੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਸੌਰੀ, ਮਾਫ ਕਰਨਾ, ਸਰਵਰ ਥੋੜ੍ਹਾ ਜਿਹਾ ਡਾਊਨ ਹੋਣ ਕਰਕੇ ਇਹ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਉਸ ਤੋਂ ਬਾਅਦ final answer key written examination ਇਹ ਸੈਟ ਏ ਬੀ ਸੀ, ਤਿੰਨ ਅਗਸਤ ਨੂੰ ਜਿਹੜਾ ਪੇਪਰ ਹੋਇਆ ਸੀ executive assistant ਦਾ, ਉਸ ਦੀ ਫਾਈਨਲ ਆਨਸਰ ਕੀ ਆਈ ਹੋਈ ਹੈ ਤੇ ਉਸ ਤੋਂ ਉਪਰੰਤ ਉਸ ਦਾ ਵੀ ਰਿਜ਼ਲਟ ਆਇਆ ਹੋਇਆ ਹੈ। ਅਸੀਂ ਇਹ ਵੀ ਦੁਬਾਰਾ ਚੈੱਕ ਕਰਾਂਗੇ। ਇਸ ਤੋਂ ਉਪਰੰਤ final answer key of written examination, ਇਹ ਵੀ ਜਿਹੜਾ ਅਸਿਸਟੈਂਟ ਮੈਨੇਜਰ ਦਾ ਹੋਇਆ ਸੀ, ਉਸ ਦਾ ਵੀ ਫਾਈਨਲ ਆਨਸਰ ਕੀ ਤੇ ਫਾਈਨਲ ਰਿਜ਼ਲਟ ਆਇਆ ਹੋਇਆ ਆ। ਉਸ ਤੋਂ ਬਾਅਦ clerk legal and clerk law ਜਿਹੜਾ ਪੰਦਰਾਂ ਚੌਵੀ ਹੈ ਐਡਵਰਟਾਈਜ਼ਮੈਂਟ, ਉਸ ਦਾ ਵੀ ਆਨਸਰ ਕੀ ਤੇ ਰਿਜ਼ਲਟ ਆਇਆ ਹੋਇਆ ਆ। ਤੁਸੀਂ ਇਹ ਸਾਰੇ ਆਪਣੇ ਉਹਦੇ ਵਿੱਚ ਚੈੱਕ ਕਰ ਸਕਦੇ ਹੋ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ। ਦੋਸਤੋ, ਤੁਹਾਨੂੰ ਜਾਣਕਾਰੀ ਇਹ ਬਿਲਕੁਲ ਸਹੀ ਤੇ ਸੱਚੀ ਦੇ ਰਿਹਾ, ਬਿਲਕੁਲ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ। ਇਸ ਦੇ ਵਿੱਚ ਕੋਈ ਵੀ ਫੇਕ ਜਾਣਕਾਰੀ ਨਹੀਂ ਹੋਵੇਗੀ। ਇਸ ਤੋਂ ਬਾਅਦ ਥੋੜ੍ਹੇ ਖਿਮਾ ਵੀ ਚਾਹਾਂਗੇ, ਅਸੀਂ ਕੁਛ ਕੁ ਟਾਈਮ ਲਈ ਚੈਨਲ 'ਤੇ ਨਹੀਂ ਜੁੜ ਪਾਏ ਤੁਹਾਡੇ ਨਾਲ। ਸੋ ਅਸੀਂ ਹੁਣ ਰੈਗੂਲਰਲੀ ਜੁੜੇ ਰਵਾਂਗੇ। ਦੇਖੋ, ਇਹ ਹੈ ਰਿਜ਼ਲਟ ਉਹਨਾਂ ਦਾ, Subordinate Service Selection Board Punjab, result of written test post for the field investigator, advertisement number zero seven two zero two four held on ten August। ਇਹ ਹੈ ਨੇ ਪਹਿਲਾਂ ਆ serial wise, roll number wise, application number, candidate name, father's name, gender, ਉਸ ਤੋਂ ਬਾਅਦ ਕੈਟਾਗਰੀ ਤੇ ਟੋਟਲ ਮਾਰਕਸ ਇੱਕ ਸੌ ਵੀਹ ਦੇ ਵਿੱਚੋਂ ਕਿੰਨੇ ਆਏ ਹੋਏ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ ਆਨਲਾਈਨ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ। ਸੋ ਦੋਸਤੋ, ਤੁਸੀਂ ਇਸ ਤਰ੍ਹਾਂ ਜਾ ਕੇ ਕੱਲੇ ਕੱਲੇ ਵਿੱਚ ਜਾ ਕੇ ਤੁਸੀਂ ਆਪਣਾ ਚੈੱਕ ਕਰ ਸਕਦੇ ਹੋ ਜਿਹੜੇ ਜਿਹੜੇ ਆਏ ਹੋਏ ਆ, ਰਿਜ਼ਲਟ ਆਏ ਹੋਏ ਆ। ਇਸ ਤੋਂ ਉਪਰੰਤ executive assistant, ਉਸ ਦਾ ਵੀ ਰਿਜ਼ਲਟ ਜਿਹੜਾ ਆਇਆ ਹੋਇਆ, ਉਸ ਦੇ ਸੰਬੰਧੀ ਵੀ ਆ advertisement। Subordinate Service Selection Board in result, written test of the post of executive assistant, advertisement number zero seven two zero two four। ਇਹ ਤਿੰਨ ਅਗਸਤ ਨੂੰ ਪੇਪਰ ਹੋਇਆ ਸੀ, ਉਸ ਦਾ ਆ। Serial wise roll number, application number, candidate name, father's name, gender, category, total number ਇਹ ਵੀ ਇੱਕ ਸੌ ਵੀਹ ਦੇ ਵਿੱਚੋਂ ਆਏ ਹੋਏ ਆ। ਇਹਦੇ ਵੀ ਵੀ ਵਿੱਚ ਸੋਹਣੇ, ਮੈਂ ਕਈ ਵਿੱਚ ਲਿਸਟ ਦੇਖੀ ਹੈ, ਇਹਦੇ ਵਿੱਚ ਵੀ ਨੰਬਰ ਠੀਕ ਆ, ਮਤਲਬ ਜਨਤਾ ਦੇ ਕਾਫੀ ਵਧੀਆ ਨੰਬਰ ਆਏ ਹੋਏ ਆ। ਸੋ ਇਹਦੇ ਵਿੱਚ ਕਾਫੀ ਜਣੇ ਦੇ ਚਾਂਸ ਹੋ ਸਕਦੇ ਆ। ਸੋ ਤੁਸੀਂ ਚੈਨਲ 'ਤੇ ਬਣੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਦੋਸਤੋ, ਤੁਹਾਨੂੰ ਜਾਣਕਾਰੀ ਇਹ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਤੁਸੀਂ ਆਪਣਾ ਇਹਦੇ ਵਿੱਚ ਜਾ ਕੇ ਰਿਜ਼ਲਟ ਹੋਰ ਵੀ ਚੈੱਕ ਕਰ ਸਕਦੇ ਹੋ। ਦੇਖੋ ਵੀ ਡਰਾਫਟ ਪੋਸਟ ਦਾ, ਡਰਾਫਟਮੈਨ ਦਾ ਵੀ, ਉਸ ਦਾ ਵੀ ਰਿਜ਼ਲਟ ਆ ਚੁੱਕਾ ਆ। Regarding final answer key answer draftsman ਦਾ ਰਿਜ਼ਲਟ, ਉਸ ਤੋਂ ਬਾਅਦ technical assistant ਦਾ ਰਿਜ਼ਲਟ, ਸਾਰੇ ਆਏ ਹੋਏ ਆ। ਤੁਸੀਂ ਇੱਕ ਵਾਰੀ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਜ਼ਰੂਰ ਚੈੱਕ ਕਰੋ। ਇਸ ਤੋਂ ਬਾਅਦ technical officer ਦਾ ਰਿਜ਼ਲਟ ਵੀ ਆ ਚੁੱਕਾ ਹੈ ਆਲਰੇਡੀ। ਟੈਕਨੀਕਲ ਟੈਕਨੀਸ਼ੀਅਨ ਗ੍ਰੇਡ ਵਨ ਦਾ ਵੀ ਰਿਜ਼ਲਟ ਆ ਚੁੱਕਾ ਹੈ। ਇਸ ਤੋਂ ਬਾਅਦ ਟੈਕਨੀਸ਼ੀਅਨ ਗ੍ਰੇਡ ਥ੍ਰੀ ਦਾ ਵੀ ਰਿਜ਼ਲਟ ਆ ਚੁੱਕਾ ਹੈ। ਸੋ ਦੋਸਤੋ, ਤੁਸੀਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਆਪ ਚੈੱਕ ਕਰ ਸਕਦੇ ਹੋ। ਤੁਹਾਨੂੰ ਸਾਡੀ ਜਾਣਕਾਰੀ ਕਿਹੋ ਜਿਹੀ ਲੱਗੀ? ਧੰਨਵਾਦ ਜੀ।